ਯਾਦ ਰੱਖੀਂ ਬੰਦਿਆ, ਜਿਹੜੇ ਕੱਲ੍ਹ ਤਿੱਕਰ ਤੂੰ ਫਲ ਖਾਧੇ ਹੈਗੇ ਆ ਜਾਂ ਭੋਗ ਜਿਹੜੇ ਤੂੰ ਭੋਗੇ ਹੈਗੇ, ਕੱਲ੍ਹ ਤਿੱਕਰ ਮਿੱਠੇ ਸੀਗੇ, ਅੱਜ ਕੁੜੱਤਣ ਉਹਨਾਂ ਦੀ ਸਾਹਮਣੇ ਆ ਗਈ ਹੈਗੀ ਹੈਗੀ। ਅੱਜ ਸਾਰੇ ਕੌੜੇ ਹੋ ਗਏ, ਫਲ ਸਾਹਮਣੇ ਆ ਗਿਆ, ਦੁੱਖ ਹੀ ਦੁੱਖ ਹੈਗਾ ਗਾ। ਵਿੱਚ ਨਾ ਕੋਈ ਕਰ ਸਕੇ, ਕਿਸ ਥੈ ਰੋਵੇ ਰੋਜ਼। ਹੁਣ ਕਿਹਦੇ ਅੱਗੇ ਫਰਿਆਦ ਕਰੇਗਾ? ਹੁਣ ਵਿਚੋਲਾ ਜਿਹੜਾ ਗਾ ਕੋਈ ਨਹੀਂ ਬਣ ਸਕਦਾ ਹੈਗਾ ਗਾ। ਦਰਅਸਲ ਪਰਮਾਤਮਾ ਨਾਲ ਮਿਲਾਉਣ ਵਾਲਾ ਵਿਚੋਲਾ ਕਿਹੜਾ ਗਾ? ਉਹ ਕਰਮ ਹੀ ਹੈਗਾ ਗਾ। ਕਰਮ ਹੈਗਾ ਗਾ। ਕਰਮ ਐਸੇ ਹੁੰਦੇ ਆ, ਬੰਦੇ ਨੂੰ ਪਰਮਾਤਮਾ ਨਾਲੋਂ ਦੂਰ ਵੀ ਕਰਦੇ ਆ ਤੇ ਪਰਮਾਤਮਾ ਦੇ ਨੇੜੇ ਵੀ ਕਰਦੇ ਹੈਗੇ। ਸਭ ਤੋਂ ਚੰਗਾ ਕਰਮ ਕੀ ਹੈਗਾ ਗਾ? ਰੱਬ ਦੀ ਯਾਦ ਆ ਰਹੀ ਹੈਗੀ। ਸਭ ਤੋਂ ਮਾੜਾ ਕਰਮ ਕੀ ਆ? ਉਹਦੇ ਨਾਲੋਂ ਦੂਰੀ ਬਣ ਗਈ ਹੈਗੀ। ਸਭ ਤੋਂ ਅਸ਼ੁਭ ਕਰਮ ਜਿਹੜਾ ਗਾ, ਪਰਮਾਤਮਾ ਤੋਂ ਦੂਰ ਲੈ ਜਾਂਦਾ ਹੈਗਾ ਗਾ। ਸਭ ਤੋਂ ਚੰਗਾ ਕਰਮ ਜਿਹੜਾ ਗਾ, ਉਹ ਪਰਮਾਤਮਾ ਦੇ ਨੇੜੇ ਲੈ ਕੇ ਆਉਂਦਾ, ਪਰਮਾਤਮਾ ਦੇ ਨੇੜੇ ਲੈ ਕੇ ਆਉਂਦਾ ਹੈਗਾ ਗਾ। ਇਸ ਕਰਕੇ ਅਰਦਾਸ ਕਰਿਆ ਕਰ ਮਹਾਰਾਜ ਦੇ ਅੱਗੇ, ਦੇ ਸ਼ਿਵਾ ਵਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂ। ਹੇ ਪਰਮਾਤਮਾ, ਤੂੰ ਬਖਸ਼ਿਸ਼ ਕਰ ਦੇ, ਰਹਿਮਤ ਕਰ, ਮੈਂ ਹਰ ਵੇਲੇ ਸ਼ੁਭ ਕਰਮ ਕਰਦਾ ਰਵਾਂ।